ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
5 ਕੁ ਵਜੇ।
ਚ ਵਿਅਕਤੀ ਆ।
ਸਾਡੇ ਪਾਸ ਇੱਕ ਬ੍ਰੌਡ ਡੈਡ ਬੋਡੀ ਆਈ ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮੰਡਾਲੀ ਦਾ ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਮੰਡਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਧੱਕਾ ਮਾਰ ਕੇ ਸੱਟਦਾ। ਹਾਏ, ਮੈਂ ਫੇਰ ਉੱਠ ਕੇ ਗਈ, ਮੈਂ ਕਿਹਾ ਨਾ ਕਰੀ ਕੁਛ ਵੀ।
ਫਗਵਾੜਾ ਦੇ ਨਜ਼ਦੀਕੀ ਪੈਂਦੇ ਪਿੰਡ ਮੰਡਾਲੀ ਦੇ ਵਿੱਚ ਇੱਕ ਬੇਹੱਦ ਹੀ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਤੇ ਜਿੱਥੇ ਘਰ ਦੇ ਵਿੱਚ ਖੇਤੀਬਾੜੀ ਦਾ ਕੰਮ ਕਰਨ ਲਈ ਰੱਖੇ ਇੱਕ ਪ੍ਰਵਾ-ਸੀ ਮਜ਼ਦੂਰ ਦੇ ਵੱਲੋਂ ਕਥਿਤ ਤੌਰ ਤੇ ਗਾਲੀ ਗਲੋਚ ਅਤੇ ਗੁੰਡਾਗਰਦੀ ਕਰਨ ਤੋਂ ਬਾਅਦ ਆਪਣੇ ਮਾਲਿਕ ਨਾਲ ਹੱਥੋਂ-ਪਾਈ ਕੀਤੀ ਗਈ ਤੇ ਇਸ ਘਟਨਾ ਦੌਰਾਨ ਮਾਲਿਕ ਜ਼ਖਮੀ ਹੋ ਗਿਆ ਤੇ ਜਿਸ ਦੀ ਬਾਅਦ ਵਿੱਚ ਮੌਤ ਹੋ ਗਈ। ਤੇ ਮ੍ਰਿ-ਤ-ਕ ਦੀ ਪਤਨੀ ਪਲਵਿੰਦਰ ਕੌਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਪਤੀ ਦਵਿੰਦਰ ਸਿੰਘ ਨਾਲ ਘਰ ਦੇ ਵਿੱਚ ਰਹਿ ਰਹੀ ਪ੍ਰਵਾ-ਸੀ ਮਜ਼ਦੂਰ ਨੇ ਪਹਿਲਾਂ ਗਾਲੀ ਗਲੋਚ ਕੀਤੀ ਤੇ ਜਦੋਂ ਉਹਨਾਂ ਦੇ ਪਤੀ ਨੇ ਉਸ ਨੂੰ ਰੋਕਿਆ ਤਾਂ ਮਜ਼ਦੂਰ ਨੇ ਗੁੱਸੇ ਦੇ ਵਿੱਚ ਆ ਕੇ ਹੱਥੋਂ-ਪਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਿਸੇ ਅਣਪਛਾਤੀ ਚੀਜ਼ ਨਾਲ ਵਾਰ ਕਰ ਦਿੱਤਾ। ਤੇ ਇਸ ਤੋਂ ਬਾਅਦ ਦਵਿੰਦਰ ਸਿੰਘ ਨੂੰ ਤੁਰੰਤ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਸਿਵਲ ਹਸਪਤਾਲ ਵਿੱਚ ਐਮਰਜੈਂਸੀ ਡਿਊਟੀ ਤੇ ਤੈਨਾਤ ਡਾਕਟਰ ਨੇ ਦੱਸਿਆ ਕਿ ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ ਤੇ ਵਾਸੀ ਪਿੰਡ ਮੰਡਾਲੀ ਨੂੰ ਹਸਪਤਾਲ ਲਿਆਂਦਾ ਗਿਆ ਸੀ, ਪਰ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ ਤੇ ਡਾਕਟਰਾਂ ਦੇ ਮੁਤਾਬਿਕ ਮੌਤ ਦੇ ਅਸਲ ਕਾਰਨਾਂ ਦੀ ਪੁਸ਼ਟੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਹੋ ਸਕੇਗੀ। ਤੇ ਘਟਨਾ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ ਅਤੇ ਪੁਲਿਸ ਦੇ ਵੱਲੋਂ ਸਾਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਇਲਾਕੇ ਦੇ ਵਿੱਚ ਇਸ ਘਟਨਾ ਤੋਂ ਬਾਅਦ ਦਹਿਸ਼ਤ ਦਾ ਰੋਸ ਦਾ ਮਾਹੌਲ ਹੈ। Phagwara News ਲਈ ਕੈਮਰਾਮੈਨ ਜੈ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਮੇਰਾ ਨਾਂ ਕੁਲਵਿੰਦਰ।
ਹਾਂਜੀ, ਇਹ ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਹੈ ਜਿਹੜਾ?
ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਹਾਂਜੀ।
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
5 ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਕੀ ਕਿੱਥੇ ਦਾ ਰਹਿਣ?
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ, ਕੰਮ ਕਰਦਾ।
ਨਾਂ ਕੀ ਹੈ ਭਈਏ ਦਾ?
ਦਿਨੇਸ਼।
ਕਿੱਥੇ ਦਾ ਰਹਿਣ ਵਾਲਾ ਵਾ?
ਉਹ ਬਿਹਾਰ ਦਾ, ਯੂਪੀ ਦਾ।
ਇੱਥੇ ਕਿੱਥੇ ਰਹਿੰਦੇ ਹੋ ਤੁਸੀਂ?
ਸਾਡੇ ਮੰਡਾਲੀ ਰਹਿੰਦੇ ਆ।
ਮੰਡਾਲੀ।
ਕਿੰਨੀ ਦੇਰ ਤੋਂ ਤੁਹਾਡੇ ਕੋਲ ਕੰਮ ਕਰਦਾ ਸੀਗਾ ਉਹ?
ਉਹਨੂੰ ਹੋ ਗਏ 4-5 ਮਹੀਨੇ ਆਏ ਨੂੰ।
5 ਮਹੀਨੇ ਤੋਂ।
ਕਾਹਦਾ ਕੰਮ ਕਰਦੇ?
ਤੇ ਅੰਕਲ ਹੋਣੀ ਕਾਹਦਾ ਕੰਮ ਕਰਦੇ ਆ?
ਖੇਤੀਬਾੜੀ ਦਾ। ਇਹ ਤਾਂ ਮੋਟਰ ਵਾਈਨਿੰਗ ਦਾ ਕਰਦੇ, ਖੇਤੀ ਦਾ ਕਰਦੇ ਆ।
ਤੇ ਪਿੰਡ 'ਚ ਹੀ ਹੈ ਦੁਕਾਨ ਇਹਨਾਂ ਦੀ?
ਪਿੰਡ 'ਚ ਹੀ ਆ ਦੁਕਾਨ ਸਾਡੀ।
ਤੇ ਇਹ ਕੀ ਲੱਗਦੇ ਤੁਹਾਡੇ?
ਮੇਰੇ ਹਸਬੈਂਡ ਆ।
ਕੀ ਨਾਂ ਇਹਨਾਂ ਦਾ?
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਤੇ ਹੁਣ ਉਹ ਭਈਆ ਕਿੱਥੇ ਗਿਆ ਜੀ?
ਭਈਆ ਕਹਿੰਦੇ ਪਿੰਡ ਫੜ ਲਿਆ ਉਹਨਾਂ ਨੇ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਆ ਗਈ। ਪਿੰਡ ਹੀ ਹੋਣਾ ਫੜਿਆ ਹੋਇਆ, ਮੈਂ ਤਾਂ ਆ ਗਈ ਸੀ।
ਤੇ ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਂ ਕੁਲਵਿੰਦਰ ਕੌਰ ਆ।
ਮੇਰਾ ਨੀਲਮ ਕੁਮਾਰ ਜੀ।
ਹਾਂਜੀ, ਕਿਹੜੇ ਪਿੰਡ ਤੋਂ ਆਪਾਂ?
ਮੜਾਲੀ ਤੋਂ ਜੀ।
ਅੱਜ ਤੁਸੀਂ ਸਿਵਲ ਹਸਪੀਟਲ 'ਚ ਆਏ ਆ, ਕੀ ਮਾਮਲਾ ਕੀ ਸਾਰਾ?
ਇਹ ਸਾਡੇ ਨਾ ਇੱਕ ਦਵਿੰਦਰ ਸਿੰਘ ਆ ਮਿਸਤਰੀ ਜੀ, ਉਹਦਾ ਕੋਈ ਖਰੇ ਭਈਏ ਨਾਲ ਝਗੜਾ ਹੋਇਆ ਤਾਂ ਉਹ ਕੋਈ ਭਈਏ ਨੇ ਸੱਟ ਮਾਰਤੀ ਤੇ ਮੈਂ ਤਾਂ ਵੈਸੇ ਇੱਥੇ ਫਗਵਾੜੇ ਹੀ ਆ ਤੇ ਮੈਨੂੰ ਹੁਣ ਪਤਾ ਲੱਗਾ ਤੇ ਮੈਂ ਹਸਪੀਟਲ ਆਇਆ।
ਤੇ ਭਈਆ ਕਿੱਥੇ ਦਾ ਰਹਿਣ ਵਾਲਾ ਜੀ?
ਉਹਨਾਂ ਦੀ ਡੈਥ ਹੋ ਗਈ।
ਭਈਆ ਕਿੱਥੇ ਦਾ ਰਹਿਣ ਵਾਲਾ?
ਪਤਾ ਨਹੀਂ ਹਾਲੇ ਉਹਦੇ ਬਾਰੇ।
ਅਤੇ ਇਹਦਾ ਨਾਂ ਕੀ ਹੈ ਕਿ?
ਇਹਦਾ ਦਵਿੰਦਰ ਸਿੰਘ ਹੈ ਜੀ।
ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਮੜਾਲੀ ਦੇ।
ਅਤੇ ਇਹਦੇ ਹੱਥ ਵਗੈਰਾ ਜਿਹੜੇ ਬੰਨੇ ਆ ਉਹ ਇੱਥੇ ਬੰਨੇ?
ਇਹ ਤਾਂ ਇੱਥੇ ਆ ਕੇ ਬੰਨੇ ਨਹੀਂ। ਹਾਂਜੀ।
ਤੇ ਜਿਹੜਾ ਝਗੜਾ ਹੋਇਆ ਕਿੱਥੇ ਹੋਇਆ ਇਹਨਾਂ ਦਾ?
ਅੱਛਾ ਜੀ।
ਉਹ ਮੜਾਲੀ ਹੋਇਆ ਜੀ।
ਮੰਡਾਲੀ ਹੋਇਆ?
ਹਾਂਜੀ।
ਅਤੇ ਹੋਇਆ ਕਿੱਦਾਂ?
ਇੱਦਾਂ ਨਹੀਂ ਪਤਾ ਜੀ, ਮੈਂ ਤਾਂ ਫਗਵਾੜੇ ਆਪ ਆਇਆ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨੀਲਮ ਕੁਮਾਰ ਜੀ।
ਹੈਂ ਜੀ?
ਤੇ ਕੀ ਕੰਮ ਕਰਦੇ ਇਹ?
ਇਹ ਮਿਸਤਰੀ ਆ ਜੀ, ਖੇਤੀ ਵੀ ਕਰਦੇ ਆ।
ਠੀਕ ਹੈ ਜੀ।
ਇਹ ਕਿੰਨੇ ਕੁ ਵਜੇ ਹੋਈ ਲੜਾਈ ਸਰ?
ਪਤਾ ਨਹੀਂ ਜੀ, ਇਸ ਹਿਸਾਬ ਤੋਂ ਵੀ ਅੱਧਾ ਘੰਟਾ ਪਹਿਲਾਂ ਹੋਈ ਹੋਊ।
ਅਤੇ ਕੀ ਮਾਰਿਆ ਇਹਦੇ?
ਪਤਾ ਨਹੀਂ ਜੀ, ਇਸ ਗੱਲ ਦਾ ਤਾਂ ਹੁਣ ਪਤਾ ਲੱਗੂਗਾ ਜੀ।
ਮੈਡਮ, ਕੀ ਨਾਂ ਜੀ ਆਪਣਾ?
ਹਾਂਜੀ, ਮੈਂ ਡਾਕਟਰ ਆਯੂਸ਼ੀ।
ਹਾਂਜੀ, ਕੀ ਮਾਮਲਾ ਕੀ ਕਿ ਜਿਹੜਾ ਸਿਵਲ ਹਸਪੀਟਲ 'ਚ ਵਿਅਕਤੀ ਆਇਆ?
ਸਾਡੇ ਪਾਸ ਇੱਕ ਬ੍ਰੌਡ ਡੈਡ ਬੋਡੀ ਆਈ ਹੈਗੀ ਹੈ, ਦਵਿੰਦਰ ਸਿੰਘ ਪੁੱਤਰ ਅਜੀਤ ਸਿੰਘ, ਇਹ ਰਹਿਣ ਵਾਲਾ ਹੈ ਮਡਾਲੀ ਦਾ ਤੇ ਇਹਨਾਂ ਦੇ ਨਾਲ ਵਾਲੇ ਨੇ ਕਿਹਾ ਕਿ ਇਹਦੀ ਲੜਾਈ ਹੋਈ ਹੈ ਮਡਾਲੀ ਪਿੰਡ। ਜਿਸ ਲਈ ਇੱਧਰ ਆਇਆ ਤਾਂ ਬ੍ਰੌਡ ਡੈਡ ਸੀਗਾ।
ਕੋਈ
ਇਹ ਸੱਟ ਕਿੱਥੇ ਲੱਗੀ ਹੋਈ ਜੀ?
ਸੱਟ ਤਾਂ ਸਾਨੂੰ ਕੋਈ ਸਰੀਰ ਤੇ ਕੋਈ ਨਿਸ਼ਾਨ।
ਕੋਈ ਨਾਮ ਵਗੈਰਾ ਕਲੀਅਰ ਹੋਇਆ ਇਹਨਾਂ ਦਾ, ਕਿੱਥੇ ਦੇ ਰਹਿਣ ਵਾਲੇ ਆ?
ਇਹ ਹੈਗੇ ਰਹਿਣ ਵਾਲੇ ਮਡਾਲੀ, ਪਿੰਡ ਮਡਾਲੀ।
ਅਤੇ ਨਾਮ ਵਗੈਰਾ ਕੀ ਹੈ ਜੀ ਇਹਨਾਂ ਦਾ?
ਇਹਦਾ ਨਾਮ ਹੈਗਾ ਦਵਿੰਦਰ ਸਿੰਘ।
ਸੱਟ ਕੋਈ ਵੀ ਨਹੀਂ ਸਰੀਰ ਤੇ?
ਨਹੀਂ।
ਅਤੇ ਪੁਲਿਸ ਨੂੰ ਸੂਚਨਾ ਦੇ ਦਿੱਤੀ?
ਹਾਂਜੀ।
ਪੁਲਿਸ ਸੂਚਨਾ ਦੇ ਦਿੱਤੀ ਪੁਲਿਸ ਨੂੰ?
ਹਾਂਜੀ, ਪੁਲਿਸ ਸੂਚਨਾ ਅਸੀਂ ਦੇਤੀ ਹੋਈ ਹੈ।
ਡੈਥ ਦਾ ਕਾਰਨ ਕੀ ਹੋ ਸਕਦਾ?
ਉਹ ਜੀ ਅਸੀਂ ਪੋਸਟਮਾਰਟਮ ਕਰਨਗੇ, ਉਹਦੇ ਬਾਅਦ ਹੀ ਪਤਾ ਲੱਗੇਗਾ।